ਹਾਂਜੀ, Bathinda family YouTube channel ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਵੀਡੀਓ ਲੈ ਕੇ ਆਏ ਹਾਂ। ਜੇ ਤੁਹਾਨੂੰ ਕੋਈ ਨਿੱਕੀਆਂ ਨਿੱਕੀਆਂ ਬਿਮਾਰੀਆਂ ਪਿੱਛਾ ਨਹੀਂ ਛੱਡਦੀਆਂ ਹਨਾ, ਕੋਈ ਵਾਰ ਕੋਈ ਘਰ ਦੇ ਵਿੱਚ ਕੋਈ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ। ਵੇਖੋ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਹਨਾ, ਨਾਮੁਰਾਦ ਬਿਮਾਰੀਆਂ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਚੁੰਬੜ ਜਾਂਦੀਆਂ ਤੇ ਆਪਾਂ ਬਿਮਾਰੀਆਂ ਤੋਂ ਨਿਜਾਤ ਪਾਉਣ ਨਹੀਂ ਪਾ ਸਕਦੇ। ਕਦੇ ਕਿਤੇ ਦਵਾਈਆਂ ਲੈਂਦੇ ਹਾਂ, ਕਦੇ ਕਈ ਵਾਰ ਟੈਸਟਾਂ ਦੇ ਵਿੱਚ ਵੀ ਕੁਛ ਵੀ ਨਹੀਂ ਆਉਂਦਾ ਹਨਾ ਰਿਪੋਰਟਾਂ ਦੇ ਵਿੱਚ, ਤੇ ਉੱਥੇ ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਹੋ ਗਿਆ। ਕਈ ਵਾਰ ਆਪਣੇ ਨਜ਼ਰ ਦੋਸ਼ ਹੋ ਜਾਂਦੇ ਹੈਗੇ ਤੇ ਕਈ ਵਾਰ ਆਪਾਂ ਇਹ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਲਈ ਆਪਾਂ ਤੁਹਾਨੂੰ ਟੋਟਕੇ ਉਪਾਅ ਦੱਸਦੇ ਹਾਂ ਜੀ। ਇਹਨਾਂ ਦੇ ਵਿੱਚੋਂ ਕਰਕੇ ਦੇਖੋ, ਕਈ ਵਾਰ ਪਤਾ ਨਹੀਂ ਕਿਹੜਾ ਉਪਾਅ ਤੁਹਾਡੇ ਉੱਤੇ ਫਿੱਟ ਬੈਠਦਾ, ਤੁਸੀਂ ਇੰਨੇ ਸਰੀਰਕ ਤੌਰ ਤੇ ਤੰਦਰੁਸਤ ਹੋ ਜਾਂਦੇ ਆ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਕੁਝ ਸਿੰਪਲ ਜਿਹੇ ਤੇ ਸਸਤੇ ਜਿਹੇ ਉਪਾਅ ਦੱਸਾਂਗੇ। ਦੇਖੋ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਵੀ ਜਦੋਂ ਵੀ ਘਰ ਦੇ ਵਿੱਚ ਕੋਈ ਵੀ ਬਿਮਾਰੀ ਆ ਜੇ, ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ ਹੈਗਾ, ਸ਼ਾਂਤੀ ਨਾਲ ਕੰਮ ਲੈਣਾ ਚਾਹੀਦਾ। ਵੇਖੋ, ਜੇ ਆਪਾਂ ਕਹੀਏ ਵੀ ਪੈਸੇ ਨਾਲ ਲੋਕ ਬਿਮਾਰੀ ਨੂੰ ਨਜਿੱਠ ਲੈਂਦੇ ਸੀ, ਬਾਕੀ ਅੱਜ ਕੱਲ੍ਹ ਸਰਕਾਰ ਨੇ ਬਹੁਤ ਸਹੂਲਤਾਂ ਦਿੱਤੀਆਂ ਹੋਈਆਂ। ਆਪਾਂ ਇਲਾਜ ਕਰਾਉਣ ਲਈ ਗਰੀਬ ਤੋਂ ਗਰੀਬ ਵੀ ਹੁਣ ਤਾਂ ਚੰਗਾ ਇਲਾਜ ਕਰਵਾ ਸਕਦਾ ਹੈਗਾ, ਪਰ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਜਦੋਂ ਵੀ ਕੋਈ ਵੀ ਬਿਮਾਰੀ ਆਪਣੇ ਘਰ ਦੇ ਵਿੱਚ ਆ ਜਾਂਦੀ ਹੈ, ਜੇ ਤਾਂ ਵੀ ਇੱਕ ਬਿਮਾਰੀ ਵੀ ਹਾਂ ਬਿਮਾਰ ਹੀ ਰਹਿੰਦਾ, ਇੱਕ ਟੁੱਟ ਗਈ, ਫਿਰ ਛੋਟੀਆਂ ਛੋਟੀਆਂ ਬਿਮਾਰੀਆਂ ਨੂੰ ਆਈ ਨੇ, ਕਦੇ ਕੁਛ ਦੁਖਦਾ, ਕਦੇ ਕੁਛ ਦੁਖਦਾ ਨਾ, ਰੋਜ਼ ਹੀ ਬਿਮਾਰ ਰਹਿੰਦਾ, ਕੰਮ ਨੂੰ ਜੀਅ ਨਹੀਂ ਕਰਦਾ, ਆਲਸ ਆ ਜਾਂਦੀ ਤੇ ਮੰਜੇ ਤੇ ਪਿਆ ਰਹਿੰਦਾ। ਤੁਸੀਂ ਤੁਸੀਂ ਆਮ ਹੀ ਜਿਹੜਾ ਆਪਣੇ ਘਰ ਦੇ ਵਿੱਚ ਸਿੱਕਾ ਹੁੰਦਾ ਤੇ ਪੈਸੇ ਕਹਿ ਦਿੰਦੇ ਆਪਾਂ ਹਨਾ, ਪੈਸੇ ਹੁੰਦੇ ਆ, ਸਿੱਕਾ ਕਹਿ ਦਿੰਦੇ ਆਪਾਂ ਇਹਨਾਂ ਨੂੰ, ਇੱਕ ਰੁਪਈਆ ਲੈ ਸਕਦੇ ਹੋ, ਦੋ ਰੁਪਈਏ ਲੈ ਸਕਦੇ ਹੋ, ਤੇ ਇਹ ਤੁਸੀਂ ਆਪਦੇ ਸਿਰਹਾਣੇ ਥੱਲੇ ਰੱਖਣਾ। ਇਸ ਤੋਂ ਜ਼ਿਆਦਾ ਨਹੀਂ ਜੀ, ਇੱਕ ਰੁਪਈਆ, ਦੋ ਰੁਪਈਏ, ਕੋਈ ਅਠਿਆਨੀ ਇਸ ਤਰ੍ਹਾਂ ਲੈ ਸਕਦੇ ਆ, ਪੰਜਾਹ ਪੈਸੇ, ਪੱਚੀ ਪੈਸੇ ਨਾ, ਤੇ ਦੋ ਤੋਂ ਜ਼ਿਆਦਾ ਨਹੀਂ ਲੈਣੇ। ਤੁਸੀਂ ਲੈ ਕੇ ਕੀ ਕਰਨਾ, ਇੱਕ ਢਾਲਾ ਹੀ ਲੈਣਾ ਸਿਰ ਢਾਲਾ ਲੈ ਕੇ ਤੁਸੀਂ ਸ਼ੁੱਕਰਵਾਰ ਦੀ ਰਾਤ ਆਪਣੇ ਸਿਰਹਾਣੇ ਰੱਖ ਲੈਣਾ ਮਰੀਜ਼ ਦੇ, ਸ਼ੁੱਕਰਵਾਰ ਦੀ ਰਾਤ ਸਿਰਹਾਣੇ ਰੱਖ ਲੈਣਾ। ਸ਼ਨੀਵਾਰ ਨੂੰ ਵੇਖ ਸੁਬਾਹ ਹੋਊਗੀ, ਸੁਬਾਹ ਉੱਠਣ ਸਾਰ ਉਹ ਢਾਲਾ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਸਿੱਟ ਕੇ ਆਉਣਾ। ਪੁੱਠਾ ਤੁਸੀਂ ਬਿਲਕੁਲ ਨਹੀਂ ਮੁੜਨਾ, ਬਸ ਇਹ ਕਹਿਣਾ ਵੀ ਜੋ ਉਹਦੇ ਉੱਤੇ ਕਸ਼ਟ ਗ੍ਰਹਿ ਸੀ ਉਹ ਸਾਰੇ ਮੈਂ ਇੱਥੇ ਸੁੱਟ ਗਿਆ ਤੇ ਕਸ਼ਟ ਗ੍ਰਹਿ ਦੇ ਖਤਮ ਹੋਣ, ਉਹ ਤੰਦਰੁਸਤ ਹੋ ਜੇ। ਤੇ ਤੁਸੀਂ ਦੇਖੋ ਹੌਲੀ ਹੌਲੀ ਇਹਦੀ ਬਿਮਾਰੀ ਟੁੱਟਣੀ ਸ਼ੁਰੂ ਹੋ ਜੂਗੀ, ਸਰੀਰਕ ਤੌਰ ਤੇ ਤੰਦਰੁਸਤ ਹੋ ਜੂਗਾ। ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ, ਘਰ ਆ ਕੇ ਤੁਸੀਂ ਇਸ਼ਨਾਨ ਜ਼ਰੂਰ ਕਰਨਾ ਜੀ। ਇਹ ਤੁਸੀਂ ਇੱਕ ਸਿੰਪਲ ਜਿਹਾ ਉਪਾਅ ਕਰ ਸਕਦੇ ਹੋ ਤੇ ਇਹ ਸ਼ੁੱਕਰਵਾਰ ਵਾਲੀ ਰਾਤ ਨੂੰ ਸਿੱਕਾ ਰੱਖ ਕੇ ਸ਼ਨੀਵਾਰ ਨੂੰ ਕਰਨਾ, ਇੱਕ ਵਾਰੀ ਕਰਨਾ ਜੀ ਉਪਾਅ, ਇਹਦੇ ਨਾਲ ਤੁਹਾਨੂੰ ਬਹੁਤ ਫਰਕ ਪਊਗਾ। ਬਾਕੀ ਜੇ ਤੁਸੀਂ ਵੇਖ ਸਰਕਾਰੀ ਹਸਪਤਾਲ ਦੇ ਵਿੱਚ ਜਾਂਦੇ ਹੋ ਹਨਾ, ਜਾਂ ਕੋਈ ਉੱਥੇ ਵੇਖ ਤੁਸੀਂ ਵੀ ਮਜਬੂਰ ਵੇਖੋ, ਜਿਹੜੇ ਤਾਂ ਹੁਣ ਆਪਣੇ ਵਰਗੇ ਲੋਕ ਆ ਜਾਂ ਇੱਥੋਂ ਦੇ ਨਾਗਰਿਕ ਆ ਨਾ, ਉਹਨਾਂ ਦੇ ਕਾਰਡ ਬਣ ਜਾਂਦੇ ਆ, ਕਾਰਡਾਂ ਥਰੂ ਇਲਾਜ ਕਰਾ ਲੈਂਦੇ ਆ। ਹੁਣ ਜਿਹੜੇ ਪ੍ਰਵਾਸੀ ਮਜ਼ਦੂਰ ਹੁੰਦੇ ਆ ਜਾਂ ਝੁੱਗੀ ਝੌਂਪੜੀ ਵਾਲੇ ਹੁੰਦੇ ਆ, ਜਿਨ੍ਹਾਂ ਕੋਲ ਇਹ ਸਹੂਲਤਾਂ ਨਹੀਂ ਹੈਗੀਆਂ ਹਨਾ, ਤੁਸੀਂ ਉਹਨਾਂ ਲਈ ਥੋੜ੍ਹਾ ਬਹੁਤਾ ਦਵਾਈ ਦਵਾ ਦਿਓ ਉਹਨਾਂ ਨੂੰ, ਨਹੀਂ ਉਸ ਦੇ ਨਾਂ ਦੀ ਉੱਤੀ ਵੀ ਜਿਵੇਂ ਹੁਣ ਉਹਦੇ ਉੱਤੋਂ ਤੁਸੀਂ ਲੈ ਗਏ ਪੈਸੇ ਵਾਰ ਕੇ ਲੈ ਗਏ, ਹਜ਼ਾਰ ਰੁਪਈਆ ਲੈ ਗਏ, ਪੰਜ ਸੌ ਲੈ ਗਏ, ਵੀ ਲੈ ਮੈਂ ਇਹਦਾ ਗਰੋਹ ਲੈ ਕੇ ਆਉਂਦਾ, ਠੀਕ ਹੋਵੇ। ਜਿਸ ਤਰ੍ਹਾਂ ਮੈਂ ਦੂਜਿਆਂ ਨੂੰ ਦਵਾਈਆਂ ਦੇ ਦਵਾਵਾਂ ਉਹ ਵੀ ਠੀਕ ਹੋ ਜਾਣ, ਤਾਂ ਉਸ ਤਰ੍ਹਾਂ ਇਹਦੇ ਵੀ ਰੋਗ ਟੁੱਟੇ ਵੀ ਠੀਕ ਹੋਵੇ। ਜਦੋਂ ਤੁਸੀਂ ਕਿਸੇ ਗਰੀਬ ਬੇਸਹਾਰਾ ਨੂੰ ਕੋਈ ਦਵਾਈ ਦਵਾਓਗੇ ਨਾ ਜੀ, ਜਿਹੜੀਆਂ ਉਹਦੀਆਂ ਅਸੀਸਾਂ ਉਹਨੂੰ ਕੰਮ ਕਰਨਗੀਆਂ। ਤੁਸੀਂ ਉਹਨੂੰ ਹਜ਼ਾਰ ਪੰਜ ਸੌ ਦੇ ਜਿੰਨੇ ਪੈਸੇ ਉਹਦੇ ਉੱਤੇ ਵਾਰ ਕੇ ਰਹੇ, ਉਹ ਦਵਾਈ ਦਵਾਓ। ਜੇ ਕੋਈ ਦਵਾਈ ਵਾਲਾ ਨਹੀਂ ਮਿਲਦਾ, ਕੋਈ ਗਰੀਬ ਮਿਲਦਾ ਹਸਪਤਾਲ ਦੇ ਵਿੱਚ, ਕੋਈ ਮਰੀਜ਼ ਰੋਟੀ ਪਾਣੀ ਕੰਨੋਂ ਬੈਠਾ, ਤਾਂ ਤੁਸੀਂ ਪਲੀਜ਼ ਉਹਨੂੰ ਰੋਟੀ ਪਾਣੀ ਦਾ ਪ੍ਰਬੰਧ ਜ਼ਰੂਰ ਕਰਕੇ ਦਿਓ। ਕੋਈ ਬ੍ਰੈਡਾਂ ਦੇ ਪੈਕਟ, ਬਿਸਕੁਟਾਂ ਦੇ ਪੈਕਟ, ਕੋਈ ਦੁੱਧ ਦਾ ਇੰਤਜ਼ਾਮ ਬੱਚੇ ਲਈ, ਹੈ ਨਾ। ਤੁਸੀਂ ਹਜ਼ਾਰ ਦੋ ਹਜ਼ਾਰ ਰੁਪਈਆ ਸਰਕਾਰੀ ਹਸਪਤਾਲ ਦੇ ਉੱਤੇ ਸਿਰਫ ਮਰੀਜ਼ਾਂ ਉੱਤੇ ਲਾ ਕੇ ਤੁਸੀਂ ਵੇਖਿਓ ਉਹਨੂੰ ਕਿੰਨਾ ਸ਼ਾਂਤੀ ਦੇ ਫਲ ਮਿਲੂਗਾ, ਕਿੰਨੀਆਂ ਉਹਨੂੰ ਅਸੀਸਾਂ ਉਹ ਦੇਣਗੇ ਤੇ ਕਿੰਨੀ ਛੇਤੀ ਉਹ ਠੀਕ ਹੁੰਦਾ। ਪਰ ਆਪਾਂ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਪਾਸੇ ਲੰਘ ਗਏ ਆ, ਹਨਾ। ਹੁਣ ਕੀ ਹੁੰਦਾ, ਆਪਾਂ ਜਦੋਂ ਵੀ ਕਿਤੇ ਜਾਂਦੇ ਹਾਂ, ਕੋਈ ਚੁਰਾਹੇ 'ਚ ਮੰਗਤਾ ਖੜਾ, ਆਪਾਂ ਕੱਢਦੇ ਹਾਂ ਦਸ ਦਾ ਨੋਟ ਦੇ ਦਿੰਦੇ ਹਾਂ। ਪਰ ਇਹ ਹੁਣ ਸੇਵਾ ਨਹੀਂ, ਇਹ ਜੀ ਦਾਨ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਆਪਣਾ ਦਿੱਤਾ ਹੋਇਆ ਦਾਨ ਕਿੱਥੇ ਜਾ ਕੇ ਉਹ ਵਰਤੂਗਾ, ਸ਼ਰਾਬਾਂ ਪੀਊਗਾ ਕਿ ਨਸ਼ੇ ਕਰੂਗਾ ਕਿ ਕੀ ਕਰੂਗਾ ਕੀ ਨਹੀਂ ਕਰੂਗਾ ਨਾ। ਕਈ ਵਾਰ ਕੀ ਹੁਣ ਵੇਖੋ, ਤੁਸੀਂ ਆਪ ਹੀ ਸਮਝੋ ਵੀ ਉਹ ਬੱਚੇ ਚੱਕ ਚੱਕ ਕੇ ਉਹਨਾਂ ਨੂੰ ਮੰਗਣ ਲਾ ਰੱਖਿਆ ਤੇ ਮੰਗ ਤੇ ਕਰੋੜਾਂਪਤੀ ਬਣੇ ਬੈਠੇ, ਤੇ ਜਿਹੜੇ ਬੱਚੇ ਮੰਗਦੇ ਉਹਨਾਂ ਨੂੰ ਪੇਟ ਭਰਨ ਨੂੰ ਰੋਟੀ ਵੀ ਨਹੀਂ ਦਿੱਤੀ ਜਾਂਦੀ। ਇਹਦੇ ਲਈ ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਕਿਹਾ, ਅੱਜ ਵੀ ਕਿਹਾ ਵੀ ਜੇ ਤੁਸੀਂ ਕਿਸੇ ਨੂੰ ਦਾਨ ਪੁੰਨ ਕਰਨਾ ਚਾਹੁੰਦੇ ਹੋ ਤਾਂ ਕਿਸੇ ਨੂੰ ਲੰਗਰ ਛਕਾਓ, ਉਹਦੇ ਪਹਿਨਣ ਨੂੰ ਕੱਪੜੇ ਦਿਓ, ਉਹਨੂੰ ਪਵਾ ਦਿਓ, ਉਹਦੇ ਪੈਰਾਂ ਦੇ ਵਿੱਚ ਜੁੱਤੇ ਪਵਾ ਦਿਓ, ਹਨਾ। ਉਹਨੂੰ ਖਵਾ ਪਿਆ ਕਿੰਨਾ ਮਰਜ਼ੀ, ਦਵਾਈ ਬੂਟੀ ਦਵਾ ਦਿਓ ਉਹਨੂੰ। ਇਹੀ ਪੁੰਨ ਹੁੰਦਾ ਜੀ। ਜਦੋਂ ਆਪਾਂ ਉਹਦੇ ਹੱਥ 'ਚ ਨੋਟ ਦੇ ਦਿੰਦੇ ਹਾਂ, ਉਹ ਪੁੰਨ ਨਹੀਂ ਹੁੰਦਾ ਤੇ ਆਪਾਂ ਨੂੰ ਨਹੀਂ ਪਤਾ ਕਿੱਥੇ। ਤੇ ਜਦੋਂ ਵੀ ਕੋਈ ਕੋਈ ਵੀ ਮਰੀਜ਼ ਹੈ, ਮਰੀਜ਼ ਆਪਦੇ ਹੱਥ ਨਾਲ ਸੇਵਾ ਕਰੇ ਤਾਂ ਬਹੁਤ ਸੋਹਣੀ ਗੱਲ ਆ, ਨਹੀਂ ਵੀ ਕਰ ਸਕਦਾ ਤਾਂ ਤੁਸੀਂ ਉਹਦੇ ਉੱਤੇ ਵਾਰ ਕੇ ਪੈਸੇ ਲੈ ਜਿਓ ਵੀ ਇਹਦਾ ਕਸ਼ਟ ਗ੍ਰਹਿ ਖਤਮ ਹੋ ਜੇ ਤੇ ਮੈਂ ਇਹਦੇ ਵੱਲੋਂ ਪੁੰਨ ਦਾਨ ਕਰਨਾ। ਤੇ ਤੁਸੀਂ ਮਰੀਜ਼ਾਂ ਨੂੰ ਜਾ ਕੇ ਦੁੱਧ ਬਾਅਦ ਕੁਛ ਇਸ ਤਰ੍ਹਾਂ ਕਰਕੇ ਦੇਖਿਓ, ਕਿਸੇ ਵੀ ਦਿਨ ਕਿਸੇ ਵੀ ਟਾਈਮ ਤੁਸੀਂ ਕਰਕੇ ਦੇਖਿਓ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਇਹ ਅਜ਼ਮਾਇਆ ਹੋਇਆ ਤਰੀਕਾ ਜੋ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕੀਤਾ ਹੈਗਾ। ਤੇ ਜਦੋਂ ਵੀ ਗੁਰੂ ਘਰ ਦੇ ਵਿੱਚ ਜਾਂ ਕਿਤੇ ਵੀ ਤੁਹਾਨੂੰ ਲੰਗਰ ਲੱਗਿਆ ਮਿਲਦਾ ਹੈਗਾ, ਉੱਥੇ ਤੁਸੀਂ ਨਮਕ ਦਾ ਦਾਨ ਜ਼ਰੂਰ ਕਰਿਆ ਕਰੋ, ਠੀਕ ਹੈ। ਨਮਕ ਦਾ ਦਾਨ ਕਰਨਾ ਵੀ ਬਹੁਤ ਵੱਡਾ ਪੁੰਨ ਹੁੰਦਾ। ਨਮਕ ਦਾ ਦਾਨ ਗੁਰੂ ਘਰ ਦੇ ਵਿੱਚ ਵੀ ਕਰ ਸਕਦੇ ਹੋ ਜਿੱਥੇ ਲੰਗਰ ਬਣਦਾ, ਤੇ ਊਂ ਜੇ ਕਿੱਥੇ ਕਿਤੇ ਲੰਗਰ ਤੁਹਾਨੂੰ ਬਣਦਾ ਉੱਥੇ ਵੀ ਤੁਸੀਂ ਦਾਨ ਪੁੰਨ ਜ਼ਰੂਰ ਕਰਿਆ ਕਰੋ, ਆਟੇ ਦਾ ਦਾਨ। ਤੇ ਇਸ ਤਰ੍ਹਾਂ ਤੁਸੀਂ ਦਾਨ ਜੇ ਆਪਾਂ ਥੋੜ੍ਹਾ ਥੋੜ੍ਹਾ ਕਰਦੇ ਰੱਖੇ ਨਾ ਜੀ, ਜਿਹੜੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਕਲਾ ਕਲੇਸ਼ ਬਿਮਾਰੀਆਂ ਇਹ ਆਪਣੇ ਆਪ ਖਤਮ ਹੋ ਜਾਂਦੀਆਂ। ਤੇ ਕਈ ਵਾਰ ਆਪਾਂ ਨੂੰ ਵੇਖ ਬਿਮਾਰ ਬੰਦੇ ਨੂੰ ਨਜ਼ਰ ਦੋਸ਼ ਲੱਗ ਜਾਂਦਾ ਨਾ, ਕਈ ਵਾਰ ਕੋਈ ਨਜ਼ਰ ਕਰਕੇ ਆ ਇਨਸਾਨ ਬਿਮਾਰ ਰਹਿ ਜਾਂਦਾ, ਕੋਈ ਬੱਚਾ ਬਾਹਰ ਖੇਡਦਾ, ਕੋਈ ਸੋਹਣੇ ਕੱਪੜੇ ਪਾ ਗਿਆ, ਕੋਈ ਦੋਸਤਾਂ ਨੇ ਟੋਕਤਾ, ਕੋਈ ਮਾਂ-ਬਾਪ ਦੀ ਨਜ਼ਰ ਕਈ ਵਾਰ ਲੱਗ ਜਾਂਦੀ ਹੈਗੀ। ਤੇ ਤੁਸੀਂ ਉੱਥੇ ਫਟਕੜੀ ਲੈਣੀ ਹੈ ਜੀ। ਫਟਕੜੀ ਲੈ ਕੇ ਬੱਚੇ ਦੇ ਉੱਪਰ ਦੀ ਸੱਤ ਵਾਰ ਵਾਰਨੀ ਹੈ, ਸੱਤ ਵਾਰ ਕਲੋਕ ਵਾਈਜ਼ ਵਾਰ ਕੇ ਇਹ ਤੁਸੀਂ ਵੀਰਵਾਰ ਵਾਲੇ ਦਿਨ ਕਰ ਸਕਦੇ ਹੋ ਪਾ, ਕਿਸੇ ਵੀ ਟਾਈਮ ਵਾਰ ਸਕਦੇ ਹੋ। ਵਾਰ ਕੇ ਜਦੋਂ ਤੁਸੀਂ ਉਹਨੂੰ ਲਿਆ ਕੇ ਤਵੇ ਦੇ ਉੱਪਰ ਪਾ ਕੇ ਨਾ, ਤੇ ਉਹਨੂੰ ਘਰ ਉਹਦੇ ਉੱਤੇ ਇੱਕ ਤਸਵੀਰ ਜਿਹੀ ਬਣ ਜੂਗੀ, ਤੁਹਾਨੂੰ ਖੁਦ ਨੂੰ ਪਤਾ ਮਹਿਸੂਸ ਜਿਹਾ ਹੋਣ ਲੱਗੂ ਵੀ ਹਾਂ ਜੇ ਤਾਂ ਕੋਈ ਨਜ਼ਰ ਹੋਈ, ਨਜ਼ਰ ਦੋਸ਼ ਕੋਈ ਲੱਗੀ ਹੋਈ ਉਹਨੂੰ, ਫਿਰ ਤਾਂ ਉਹਦੇ ਉੱਤੇ ਤਸਵੀਰ ਬਣੂਗੀ, ਨਹੀਂ ਉਹ ਫਟਕੜੀ ਉੱਤੇ ਤਸਵੀਰ ਨਹੀਂ ਬਣੂਗੀ। ਉਹ ਜੋ ਸਾਰੀ ਪਿਘਲ ਗਈ ਉਸ ਤੋਂ ਬਾਅਦ ਉਹ ਫਟਕੜੀ ਨੂੰ ਚੱਕ ਕੇ ਘਰ ਤੋਂ ਬਾਹਰ ਜਾ ਕੇ ਕਿਸੇ ਪਾਣੀ 'ਚ ਜਾਂ ਕਿਸੇ ਸੁੰਨੀ ਥਾਂ ਦੇ ਵਿੱਚ ਸਿੱਟ ਸਕਦੇ ਹੋ, ਜਾਂ ਪਾਣੀ ਦੇ ਵਿੱਚ ਵਹਾ ਦਿਓ ਤੁਸੀਂ।
ਇਸ ਤਰ੍ਹਾਂ ਕਰਨ ਨਾਲ ਵੀ ਤੁਸੀਂ ਦੇਖਿਓ ਬੱਚਾ ਤੁਹਾਡਾ ਤੰਦਰੁਸਤ ਹੋ ਜਾਊਗਾ। ਤੇ ਇਹ ਆਪਾਂ ਨਜ਼ਰ ਦਾ ਦੋ ਦੱਸ ਦਿੱਤਾ, ਕਈ ਵਾਰ ਬੱਚੇ ਨੂੰ ਨਜ਼ਰ ਲੱਗੀ ਹੁੰਦੀ ਹੈ, ਜਾਂ ਉਹਦੇ ਸਿਰਹਾਣੇ ਦੇ ਥੱਲੇ ਤੁਸੀਂ ਚਾਰ ਲੌਂਗ, ਦੋ ਕਪੂਰ ਦੀਆਂ ਟਿੱਕੀਆਂ ਰੱਖਣ ਰੱਖ ਦਿਓ ਜੀ, ਤੇ ਉਹ ਤੁਸੀਂ ਸੱਤ ਦਿਨ ਲਗਾਤਾਰ ਰੱਖਿਓ। ਸੱਤਾਂ ਦਿਨਾਂ ਬਾਅਦ 'ਚ ਚੱਕ ਕੇ ਪਾਣੀ 'ਚ ਵਹਾ ਦਿਓ, ਬੱਚੇ ਦਾ ਸਰੀਰਕ ਤੌਰ ਤੇ ਤੰਦਰੁਸਤ ਰਹਿਣ ਲੱਗ ਜੂ। ਜੋ ਕੋਈ ਨਜ਼ਰ ਹੋਈ, ਕੋਈ ਕਈ ਵਾਰ ਕੋਈ ਬੱਚਾ ਕੋਈ ਟੂਣਾ ਟੱਪਾ ਟੱਪ ਜਾਂਦਾ, ਉਹ ਵੀ ਸਭ ਠੀਕ ਹੋ ਜਾਊਗਾ ਤੇ ਬੱਚਾ ਤੰਦਰੁਸਤ ਰਹਿਣ ਲੱਗ ਜੂਗਾ ਤੁਹਾਡਾ। ਇਹ ਇਹ ਦੋ ਮੈਂ ਟੋਟਕੇ ਦੱਸੇ, ਵੱਡਿਆਂ ਲਈ ਵੀ ਵਰਤ ਸਕਦੇ ਹਾਂ, ਬੱਚੇ ਲਈ ਵੀ ਵਰਤ ਸਕਦੇ ਹੈਗੇ, ਜ਼ਰੂਰੀ ਨਹੀਂ ਹੈਗਾ ਬੱਚਿਆਂ ਲਈ, ਵੱਡਿਆਂ ਲਈ ਵੀ ਤੁਸੀਂ ਇਹ ਵਰਤ ਸਕਦੇ ਹੋਗੇ। ਤੇ ਬਿਮਾਰੀਆਂ ਤੋਂ, ਇਹਨਾਂ ਚੀਜ਼ਾਂ ਤੋਂ ਤੁਹਾਨੂੰ ਨਿਜਾਤ ਮਿਲੂ। ਸਿਰਫ ਬਿਮਾਰ ਲੋਕਾਂ ਲਈ ਹੈ ਵੀ ਜੋ ਬਿਮਾਰ ਆਪਣੇ ਉਹਨਾਂ ਲਈ ਮੈਂ ਦੱਸੇ ਹੋਏ ਟੋਟਕੇ ਉਪਾਅ, ਤੇ ਇਹ ਤੁਸੀਂ ਕਰ ਸਕਦੇ ਹੋ, ਤੁਹਾਨੂੰ ਬਹੁਤ ਫਾਇਦਾ ਹੋਊਗਾ ਇਹਨਾਂ ਟੋਟਕਿਆਂ ਤੋਂ। ਤੇ ਇਹ ਉਹਦੇ ਜਮਾਏ ਹੋਏ ਆ, ਬੱਚੇ ਦਾ ਹੱਥ ਲਵਾ ਕੇ ਤੁਸੀਂ ਦਾਲ ਪੁੰਨ ਕਰ ਸਕਦੇ ਹੋ, ਬੱਚੇ ਦਾ ਹੱਥ ਲਵਾ ਕੇ ਨਮਕ ਪੁੰਨ ਕਰ ਸਕਦੇ ਹੋ, ਕਿਸੇ ਦੀ ਪਸ਼ੂ ਨੂੰ ਨੀਰਾ ਚਾਰਾ ਵੀ ਪਾ ਸਕਦੇ ਹੋ, ਕੁੱਤੇ ਨੂੰ ਰੋਟੀ ਪਾ ਸਕਦੇ ਹੋ ਤੁਸੀਂ ਬੱਚੇ ਦਾ ਹੱਥ ਲਵਾ ਕੇ। ਤੇ ਇਸ ਤਰ੍ਹਾਂ ਜੇ ਆਪਾਂ ਪੁੰਨ ਦਾਨ ਕਰਦੇ ਰਹੀਏ ਤੇ ਬਿਮਾਰੀ ਬਹੁਤ ਛੇਤੀ ਟੁੱਟ ਜਾਂਦੀ ਹੈ, ਤੇ ਜੋ ਆਪਾਂ ਦਵਾਈ ਬੂਟੀ ਲੈਂਦੇ ਹਾਂ ਉਹ ਲੱਗ ਜਾਂਦੀ ਹੈ। ਕਈ ਵਾਰ ਆਪਾਂ ਦਵਾਈਆਂ ਲੈਂਦੇ, ਬੱਚੇ ਦਵਾਈ ਨਹੀਂ ਲੱਗਦੀ, ਉਹ ਇਸੇ ਕਾਰਨ ਹੀ ਹੋ ਜਾਂਦਾ ਜੀ। ਤੇ ਫਿਰ ਬੱਚੇ ਨੂੰ ਦਵਾਈ ਲੱਗਣ ਲੱਗ ਜਾਂਦੀ ਹੈਗੀ, ਉਹ ਤੋਂ ਕੰਮ ਇਹ ਕਰਾਇਓ। ਜਦੋਂ ਵੀ ਬਿਮਾਰੀਆਂ ਦਾ ਕਾਰਨ ਕੀ ਹੁੰਦਾ, ਘਰ ਦੇ ਵਿੱਚ ਜ਼ਿਆਦਾ ਕੂੜਾ ਕੱਪੜਾ ਤੁਸੀਂ ਨਾ ਰੱਖੋ, ਕਬਾੜ ਕਦੇ ਘਰ 'ਚ ਇਕੱਠਾ ਕਰਕੇ ਨਾ ਰੱਖੋ। ਟੁੱਟੀਆਂ ਪੁਰਾਣੀਆਂ ਚੱਪਲਾਂ ਨੂੰ ਜਿੰਨੀ ਛੇਤੀ ਹੋ ਸਕਦਾ ਜਾਂ ਤਾਂ ਉਹਨਾਂ ਨੂੰ ਠੀਕ ਕਰਾਓ, ਨਹੀਂ ਘਰ ਤੋਂ ਬਾਹਰ ਸੁੱਟ ਦਿਓ। ਪੁਰਾਣੇ ਕੱਪੜਿਆਂ ਨੂੰ ਕਦੇ ਵੀ ਜਮ੍ਹਾਂ ਕਰਕੇ ਨਾ ਰੱਖੋ, ਇਹ ਸਭ ਬਿਮਾਰੀਆਂ ਦਾ ਘਰ ਹੈ। ਇਹ ਤੁਹਾਡੇ ਘਰ ਦੇ ਵਿੱਚ ਦਰਿੱਦਰਤਾ ਲੈ ਕੇ ਆਉਂਦੇ ਆ ਜੀ, ਪੈਸੇ ਦਾ ਨੁਕਸਾਨ ਹੁੰਦਾ ਇਹਨਾਂ ਚੀਜ਼ਾਂ ਨਾਲ। ਮੈਂ ਤਾਂ ਹੀ ਕਹਿੰਦੀ ਇਹਨਾਂ ਨੂੰ ਛੇਤੀ ਘਰੋਂ ਬਾਹਰ ਕੱਢਿਆ ਕਰੋ। ਪੁਰਾਣੇ ਕੱਪੜੇ ਆ ਕਿਸੇ ਨੂੰ ਦਾਨ ਕਰ ਦਿਓ, ਦਾਨ ਦੇਣ ਵਾਲੇ ਹੈਗੇ ਤਾਂ ਕਿਸੇ ਨੂੰ ਦਾਨ ਕਰ ਦਿਓ। ਪੁਰਾਣੇ ਕੱਪੜੇ ਕਦੇ ਵੀ ਵੇਚੀਦੇ ਨਹੀਂ ਹੁੰਦੇ, ਗਰੋਹ ਆ ਉਹ ਉਹਨਾਂ ਪੈਸਿਆਂ ਦਾ ਗਰੋਹ ਬਿਮਾਰੀਆਂ ਤੇ ਲੱਗਦੇ ਹੁੰਦੇ ਆ। ਇਹਦੇ ਲਈ ਹਮੇਸ਼ਾ ਪੁਰਾਣੇ ਕੱਪੜਿਆਂ ਦਾ ਦਾਨ ਕਰ ਦਿਓ ਤੇ ਪੁਰਾਣੇ ਜੁੱਤਿਆਂ ਨੂੰ ਬੇ ਆਪਦੇ ਘਰੋਂ ਬਾਹਰ ਕੱਢੋ ਤੇ ਕਬਾੜ ਨੂੰ ਕਦੇ ਨਾ ਘਰ ਦੇ ਵਿੱਚ ਰੱਖੋ। ਕਈ ਵਾਰ ਕੀ ਹੁੰਦਾ, ਆਪਾਂ ਪੁਰਾਣੇ ਕੱਪੜੇ ਸਾਂਭੀ ਰੱਖਦੇ ਹਾਂ ਸਾਲਾਂ ਤੀਕ, ਉਹ ਸਭ ਦਰਿੱਦਰਤਾ ਦਾ ਘਰ ਹੁੰਦਾ। ਇਹਦੇ ਲਈ ਜੀ ਇਹਨਾਂ ਚੀਜ਼ਾਂ ਨੂੰ ਘਰ ਦੇ ਵਿੱਚ ਕਦੇ ਵੀ ਨਾ ਰੱਖੋ, ਬੇਕਾਰ ਚੀਜ਼ਾਂ ਨੂੰ, ਸਿਰਫ ਕੰਮ ਵਾਲੀਆਂ ਚੀਜ਼ਾਂ ਹੀ ਹੋਣ ਘਰ ਦੇ ਵਿੱਚ, ਤੇ ਫੇਰ ਹੀ ਸੁੱਖ ਸਮਰਿੱਧੀ ਆਉਂਦੀ ਹੈ। ਘਰ ਦੀ ਜਿੰਨੀ ਹੁੰਦੀ ਹੈ ਸਾਫ਼ ਸਫਾਈ ਕਰੋ। ਜੇ ਬੱਚਾ ਬਿਮਾਰ ਆ, ਉਹਦੀ ਚਾਦਰ ਬਿਸਤਰ ਪੰਜ ਸੱਤ ਦਿਨਾਂ ਤੋਂ ਜ਼ਰੂਰ ਧੋਵੋ, ਜ਼ਿਆਦਾ ਦਿਨ ਨਾ ਕਰੋ, ਫਿਰ ਉਹ ਛੇਤੀ ਠੀਕ ਹੁੰਦਾ ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਕਰਦੇ ਰਹਿੰਦੇ ਹੈਗੇ। ਤੇ ਇਹਦੇ ਲਈ ਉਹਦੀ ਚਾਦਰ ਸਿਰਹਾਣਾ ਛੇਤੀ ਧੋ, ਕੱਪੜੇ ਜੋ ਵੀ ਬਿਸਤਰ ਉਹਦੇ ਥੱਲੇ ਵਿਛਾਉਂਗੇ ਹਲਕੇ ਰੰਗ ਦਾ ਹੋਵੇ, ਡਾਰਕ ਕਲਰ ਦੇ ਬਿਸਤਰੇ ਉਹਦੇ ਥੱਲੇ ਨਾ ਵਿਛਾਓ ਜੀ। ਇੰਨੀਆਂ ਕੁ ਜ਼ਰੂਰੀ ਕੁ ਗੱਲਾਂ ਮੈਂ ਤੁਹਾਨੂੰ ਦੱਸੀਆਂ, ਤੇ ਪਰਮਾਤਮਾ ਕਰੇ ਤੁਹਾਨੂੰ ਸਭ ਨੂੰ ਤੰਦਰੁਸਤ ਰੱਖੇ ਜੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ।